ਧੰਨ ਧੰਨ ਰਾਜਾ ਸਾਹਿਬ ਦਾ ਸਾਲਾਨਾ ਜੋੜ ਮੇਲਾ 31 ਅਗਸਤ 1-2 ਸਤੰਬਰ ਨੂੰ ਰਾਜਾ ਸਾਹਿਬ ਵਿਖੇ ਜੋ ਬੜੀ ਹੀ ਸ਼ਾਨੋ ਸ਼ੌਕਤ ਨਾਲ ਮਨਾਇਆ ਜਾ ਰਿਹਾ। ਇਸ ਸੰਬੰਧ ਦੇ ਵਿੱਚ ਫਿਲੌਰ ਤੋਂ ਰਾਜਾ ਸਾਹਿਬ ਲਈ ਟੈਕਸੀ ਯੂਨੀਅਨ ਤੇ ਸੇਵਾਦਾਰਾਂ ਵੱਲੋਂ ਸੰਗਤਾਂ ਲਈ ਗੱਡੀਆਂ ਫਰੀ ਲਗਾਈਆਂ ਗਈਆਂ। ਇਸ ਮੌਕੇ ਸੰਗਤਾਂ ਨੇ ਟੈਕਸੀ ਯੂਨੀਅਨ ਤੇ ਸੇਵਾਦਾਰਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ। Doaba news 24 shan ਲਈ ਕੈਮਰਾਮੈਨ ਅਜੇ ਸਿੰਘ ਨਾਗੀ ਨਾਲ ਮਨ ਸਿੰਘ ਮਜਾਰਾ, ਪ੍ਰਸ਼ਾਂਤ ਸਿੰਘ ਨਾਗੀ ਦੀ Doaba news 24 ਲਈ ਵਿਸ਼ੇਸ਼ ਰਿਪੋਰਟ।
ਭਾਜੀ, ਸਕੂਟਰੀ ਅੱਗੇ ਕਰੋ, ਕਿਹਦੀ ਆ? ਭਾਜੀ, ਸਕੂਟਰੀ ਅੱਗੇ। ਟਰਾਲੀ 206। ਭਾਜੀ, ਕਾਹਲੀ ਨਾ ਕਰ, ਭਾਜੀ, ਕਾਹਲੀ ਨਾ ਕਰ, ਆਰਾਮ ਨਾਲ। ਲੱਡੂ ਭਾਜੀ, ਕਾਹਲੀ ਨਾ ਕਰੋ। ਜੈ ਰਾਜੇ ਦੀ, ਜੈ ਰਾਜੇ ਦੀ, ਜੈ ਰਾਜੇ ਦੀ। ਹੌਲੀ ਹੌਲੀ ਭਾਜੀ, ਹੌਲੀ, ਆਰਾਮ ਨਾਲ ਜੀ। ਸਕੂਲ ਬੱਸ ਆ, ਭਾਜੀ ਨੂੰ ਬੇਨਤੀ ਆ ਵੀ ਹੌਲੀ ਜੀ, ਹੌਲੀ। ਗਗਨ ਭਾਜੀ, ਗੱਡੀ ਮੋੜ ਲਓ। ਆ ਬੱਸ 'ਚ ਸੰਗਤ ਬਿਠਾ ਲਓ ਜੀ, ਬੱਸ ਆ ਗਈ, ਮੁੜਨ ਲੱਗੀ ਬੱਸ। ਸੇਵਾਦਾਰਾਂ ਨੂੰ ਬੇਨਤੀ ਆ ਵੀ ਜਿਹੜੀ ਸੰਗਤ ਪਹਿਲਾਂ ਆਈ ਆ, ਉਹ ਬੱਸ ਵਿੱਚ ਬਿਠਾ ਲਓ ਜੀ। ਲੱਗੀ ਮੁੜਨ ਜੀ, ਬੱਸ ਮੋੜੋ, ਮੁੜਾਓ ਜੀ। ਸੇਵਾਦਾਰਾਂ ਨੂੰ ਬੇਨਤੀ ਆ ਵੀ ਬੱਸ ਨੂੰ ਮੁੜਾਇਆ ਜਾਵੇ। ਸੇਵਾਦਾਰ ਭਾਜੀ, ਬੱਸ ਨੂੰ ਮੋੜੋ। ਰਕਸ਼ਾ ਭਾਜੀ ਅੱਗੇ ਕਰ, ਭਾਜੀ ਸਕੂਟਰੀ ਅੱਗੇ ਕਰ ਲਓ ਜੀ। ਭਾਜੀ, ਬੱਸ ਥੱਲੇ ਲਵਾਇਓ ਪਿੱਛੇ। ਓਏ, ਤੇ ਲੰਗਰ ਆਇਆ ਜੇ, ਰੋਕ ਲੈ, ਇਹ ਨਹੀਂ ਜਾਣੀ ਅਜੇ। ਲੰਗਰ ਆਇਆ ਜੇ, ਰੋਕ ਲੈ। ਉਹ ਟਾਈਮ ਲੱਗ ਜਾਣਾ। ਤੋਰੀ ਚੱਲ, ਤੋਰੀ ਚੱਲ। ਰਾਜਾ ਸਾਹਿਬ ਨੂੰ ਜਾ ਰਹੇ ਫਰੀ ਗੱਡੀਆਂ ਚੱਲ ਰਹੀਆਂ। ਸਾਡੇ ਟੈਕਸੀ ਸਟੈਂਡ ਦੇ ਸਹਿਯੋਗ ਨਾਲ, ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ, ਸਾਡੇ ਸੈਣੀ ਸਾਹਿਬ ਮੈਡੀਕਲ ਸਟੋਰ ਫਿਲੌਰ ਵਾਲਿਆਂ ਦੇ ਸਹਿਯੋਗ ਨਾਲ, NRI ਭਰਾਵਾਂ ਦੇ ਖਾਸ ਸਹਿਯੋਗ ਨਾਲ ਫਿਲੌਰ ਡੀਲੈਕਸ ਟੈਕਸੀ ਸਟੈਂਡ ਵਾਲੇ ਰਾਜਾ ਸਾਹਿਬ ਨੂੰ ਜਾ ਰਹੇ ਫਰੀ ਗੱਡੀਆਂ ਦੀ ਸੇਵਾ ਕਰ ਰਹੇ ਆ। 31, 1 ਤੇ 2 ਤਰੀਕ, 3 ਦਿਨ ਲਗਾਤਾਰ ਇਹ ਸੇਵਾ ਨਿਰੰਤਰ ਜਾਰੀ ਹੈ ਜੀ। 3 ਦਿਨਾਂ ਸੇਵਾ ਚੱਲਣੀ ਹੈ। ਜੈ।